ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ ਤੇ ਫਿਰ ਆਪਾਂ ਤੁਹਾਡੇ ਵਾਸਤੇ ਨਿਊ ਜੀ ਵੀਡੀਓ ਲੈ ਕੇ ਆਏ ਹਾਂ ਅੱਜ। ਸੋਹਣੇ ਸੋਹਣੇ ਰੰਗ, ਸੋਹਣੇ ਸੋਹਣੇ ਸੂਟ, ਜਿਹੜੇ ਅੱਜ ਦੇ ਸੂਟ ਨੇ ਸਾਰੇ ਆਪਣੇ ਕੋਲੇ ਨਿਊ ਰੈਡੀ ਹੋ ਕੇ ਆਏ ਨੇ। ਤੇ ਨਵੇਂ ਚੈਨਲ ਦੇ ਨਾਲ ਜੁੜਨ ਵਾਲੇ ਆਪਣੇ ਭੈਣ ਭਰਾਵਾਂ ਨੂੰ ਦੱਸ ਦਿੰਦੇ ਆਪਣਾ ਪਤਾ, District Bathinda, ਮੌੜ ਮੰਡੀ ਦੇ ਨੇੜੇ Maisar khana ਆਪਣੀ ਪਿੰਡ ਦੇ ਵਿੱਚ ਆਪਣੀ ਸ਼ਾਪ ਹੈ। ਤੇ ਜਿਹੜੀ ਸ਼ਾਪ ਆਪਣੀ ਮਿਸਤਰੀਆਂ ਦੀ ਤੇ ਮਠਾੜੂਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ, Dera Baba Punjab Das ਦੇ ਨੀਅਰ ਹੈ ਤੇ ਮੱਖਣ ਲਾਲ ਵਾਲੀ ਗਲੀ ਜਿਹੜੀ ਆਪਣੀ ਦੁਕਾਨ ਨੂੰ ਮੁੜਦੀ ਹੈ। ਤੇ ਬਹੁਤ ਸੋਹਣਾ ਸਟਾਕ ਤੇ ਸੋਹਣੇ ਸੋਹਣੇ ਸੂਟ ਆਪਣੇ ਕੋਲੇ ਹੁੰਦੇ ਨੇ। ਅੱਜ ਆਪਣੇ ਕੋਲੇ ਨਿਊ ਸੂਟ ਰੈਡੀ ਹੋ ਕੇ ਆਏ ਨੇ, ਕੁਛ ਆਪਣੇ ਕੋਲੇ ਦਾਜ ਵਰੀ ਵਾਲੇ ਸੂਟ ਆਏ ਨੇ, ਸ਼ਾਲ ਸੂਟ ਆਏ ਨੇ ਤੇ ਬਹੁਤ ਤਰ੍ਹਾਂ ਦੀ ਆਪਣੇ ਕੋਲੇ ਜਿਹੜੀ ਵਰਾਇਟੀ ਅੱਜ ਆਈ ਹੈ। ਤੇ ਆਪਾਂ ਸਾਰੇ ਜਣੇ ਰਲ ਕੇ ਵੀਡੀਓ ਦੇਖਦੇ ਹਾਂ। ਜਿਹੜੇ ਚੈਨਲ ਦੇ ਨਾਲ ਨਵੇਂ ਜੁੜਦੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲੈਣ, ਕਿਉਂਕਿ ਆਉਣ ਵਾਲੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੂਗੀ। ਆਜੋ ਸਾਰੇ ਰਲ ਕੇ ਆਪਾਂ ਸੋਹਣੇ ਸੋਹਣੇ ਸੂਟ ਦੇਖੀਏ ਤੇ ਆਪਾਂ ਜਿਹੜੀ ਵੀਡੀਓ ਹੈਗੀ ਸ਼ੁਰੂ ਕਰੀਏ। ਤੇ ਆਹ ਜਿਹੜੇ ਅੱਜ ਆਪਣੇ ਕੋਲੇ ਆਏ ਨੇ ਸ਼ਾਲ, ਇਹ ਸ਼ਾਲ ਸੂਟ ਨੇਗੇ, ਬਹੁਤ ਪਿਆਰਾ ਜਿਹੜਾ ਹੈਗਾ ਇਹਨਾਂ ਦਾ ਸਟੱਫ ਹੈਗਾ ਤੇ ਇਹ ਬਹੁਤ ਪਿਆਰੇ ਸੂਟ ਨੇ, ਇਹਨੂੰ ਆਪਾਂ ਆਉਣ ਜਾਣ 'ਚ ਵੀ ਪਾ ਸਕਦੇ ਆਂਗੇ। ਜਿਹੜਾ ਸਟੱਫ ਹੈ ਇਹਦਾ ਪਿਓਰ ਅਲਪਾਈਨ ਦਾ ਹੈ ਤੇ ਇਹ ਇਹਦਾ ਸੂਟ ਦਾ ਜਿਹੜਾ ਹੈਗਾ ਫਰੰਟ ਹੈਗਾ ਤੇ ਲੈਂਥ ਇਹਦੀ ਬਹੁਤ ਹੈਗੀ, ਲੈਂਥ 47 48 ਦੀ ਇਹਦੀ ਲੈਂਥ ਹੈਗੀ, ਤੁਸੀਂ ਜਿੰਨੀ ਮਰਜ਼ੀ ਇਹਦੀ ਲੰਬਾਈ ਲੈ ਲਿਓ। ਤੇ ਇਹਦੀ ਜਿਹੜੀ ਸਲਵਾਰ ਹੈਗੀ ਉਹ ਪਲੇਨ ਅਲਪਾਈਨ ਦੀ ਸਲਵਾਰ ਹੈਗੀ। ਇਹ ਤੇ ਬੁਰ ਦਾ ਕੋਈ ਵੀ ਸ਼ਿਕਾਇਤ ਜਾਂ ਲਾਂਭਾ ਜਾਂ ਦਾਣਾ ਕੁਝ ਵੀ ਨਹੀਂ ਆਉਂਦਾ, ਬੁਰ ਦਾ ਬਹੁਤ ਸੋਹਣਾ ਕੱਪੜਾ ਹੈ। ਤੇ ਆ ਇਹਦਾ ਜਿਹੜਾ ਹੈਗਾ ਬਾਂਹ ਦਾ ਡਿਜ਼ਾਈਨ ਹੈਗਾ, ਇਹ ਇਹਦਾ ਬਾਂਹ ਦਾ ਡਿਜ਼ਾਈਨ ਹੈ ਤੇ ਇਹ ਇਹਦਾ ਫਰੰਟ ਦਾ ਸੀਗਾ, ਆਪਣਾ ਫਰੰਟ ਸੀਗਾ ਸੂਟ ਦਾ। ਤੇ ਬੈਕ ਦਾ ਡਿਜ਼ਾਈਨ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਵਾਲਾ ਇਹਦਾ ਬੈਕ ਦਾ ਡਿਜ਼ਾਈਨ ਹੈ। ਬੈਕ ਦੇ ਉੱਤੇ ਬਸ ਪਿੱਛੇ ਚੈੱਕ ਤੇ ਥੱਲੇ ਘੇਰ ਦੇ ਉੱਤੇ ਜਿਹੜਾ ਆਹ ਡਿਜ਼ਾਈਨ ਹੈ ਬਹੁਤ ਸੋਹਣਾ ਬਣਿਆ ਹੋਇਆ ਨਿੱਕੀ ਨਿੱਕੀ ਬੂਟੀ ਦਾ। ਤੇ ਇਹਦੇ 'ਚ ਆਪਣੇ ਕੋਲੇ ਚਾਰ ਰੰਗ ਨੇ ਤੇ ਚਾਰੇ ਰੰਗ ਮੈਂ ਤੁਹਾਨੂੰ ਸੂਟ ਦੇ ਦਿੰਨੀ ਆ। ਇਹ ਬਹੁਤ ਵਧੀਆ ਗਾਰੰਟੀ ਵਾਲਾ ਜਿਹੜਾ ਕੱਪੜਾ ਹੈਗਾ ਇਹਦਾ, ਬੁਰ ਦਾ ਦਾਣਾ ਆਉਂਦਾ ਨਹੀਂ ਇਹ ਤੇ ਕੋਈ ਵੀ। ਤੇ ਨਾਲ ਇਹਦੇ ਬਹੁਤ ਸੋਹਣਾ ਸ਼ਾਲ ਹੈ, ਨਾਲ ਮੈਂ ਇਹਦਾ ਪ੍ਰਾਈਸ ਤੁਹਾਨੂੰ ਮੈਂਸ਼ਨ ਕਰ ਦੂੰਗੀ। ਆਹ ਲਓ ਜੀ, ਜਿਹੜੇ ਸ਼ਾਲ ਨੇ ਇਹਨਾਂ ਨਾਲ ਕੋਈ ਸਟਾਲਾਂ ਦਾ ਸਾਈਜ਼ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਇਹਦੇ ਨਾਲ ਸਟਾਲ ਹੈ, ਸਟਾਲ ਦਾ ਸਾਈਜ਼ ਨਹੀਂ ਹੈਗਾ, ਇਹਦੇ ਨਾਲ ਖੁੱਲੇ ਖੁੱਲੇ ਸ਼ਾਲ ਨੇਗੇ। ਆਹ ਲਓ ਜੀ, ਇਹਦੇ ਨਾਲ ਪੂਰਾ ਫੁੱਲ ਸਾਈਜ਼ ਹੈ ਜਿਹੜਾ ਉਹ ਸ਼ਾਲ ਦਾ ਹੈਗਾ। ਤੇ ਚਾਰੇ ਕਲਰ ਬਹੁਤ ਪਿਆਰੇ ਨੇ, ਚਾਰੇ ਕਲਰ ਮੈਂ ਤੁਹਾਨੂੰ ਸਿੰਗਲ ਸਿੰਗਲ ਕਰਕੇ ਦਿਖਾਉਣੀ ਆ। ਆਹ ਲਓ ਜੀ, ਛੱਡ ਦੋ। ਆਹ ਲਓ ਜੀ, ਇਹ ਤਾਂ ਸੀਗਾ ਸ਼ਾਲ ਤੇ ਇਹਦੇ ਮੈਂ ਚਾਰੇ ਰੰਗ ਤੁਹਾਨੂੰ ਦਿਖਾ ਦੇਣੀ ਆ। ਇੱਕ ਸੂਟ ਆਪਾਂ ਖੋਲ ਲਿਆ ਕਰਾਂਗੇ, ਬਾਕੀ ਸੂਟਾਂ ਦੇ ਕਲਰ ਜਿਹੜੇ ਹੈਗੇ ਨੇ ਆਪਾਂ ਸੇਮ ਉੱਤੇ ਰੱਖ ਦਿਆ ਕਰਾਂਗੇ। ਆਹ ਲਓ ਜੀ, ਆਹ ਇਹਦਾ ਸੀਗਾ ਗ੍ਰੇ ਕਲਰ।
ਆ ਲਓ ਜੀ, ਆ ਇਹਦਾ ਗ੍ਰੇ ਕਲਰ ਸੀਗਾ। ਗਲਾ ਘੇਰਾ ਸੇਮ ਹੋਊਗਾ ਤੇ ਸੇਮ ਹੀ ਬਾਂਹ ਹੋਊਗੀ ਤੇ ਨਾਲ ਆ ਸ਼ਾਲ ਹੋਊਗਾ ਇਹਦੇ ਬਹੁਤ ਸੋਹਣਾ। ਆਪਾਂ ਸਾਰੇ ਰੰਗ ਤੁਹਾਨੂੰ ਦਿਖਾਉਂਦੇ ਆ, ਸਾਰੇ ਰੰਗ ਇਹਦੇ ਬਹੁਤ ਸੋਹਣੇ ਨੇਗੇ। ਆ ਫੜੇ। ਆ ਲਓ ਜੀ, ਅਗਲਾ ਕਲਰ ਇਹਦਾ ਆ ਗਿਆ, ਕਰੀਮ ਸਲਵਾਰ ਦੇ ਨਾਲ ਕੰਟਰਾਸਟ ਹੈ। ਇਹ ਵੀ ਕਲਰ ਜਿਹੜਾ ਬਹੁਤ ਪਿਆਰਾ ਹੈਗਾ। ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਸੋਹਣੇ ਸੋਹਣੇ ਸੂਟ ਤੇ ਸੋਹਣੇ ਸੋਹਣੇ ਰੰਗ ਡਿਜ਼ਾਈਨਾਂ ਦਾ ਪਤਾ ਲੱਗਦਾ ਰਹਿੰਦਾ ਅਤੇ ਆਪਣੇ ਕੋਲੇ ਕੁਆਲਿਟੀ ਵੀ ਵਧੀਆ ਹੁੰਦੀ ਹੈ ਤੇ ਸਟੱਫ ਜਿਹੜਾ ਨਵਾਂ ਨਿਊ ਰੋਜ਼ ਸਟਾਕ ਆਉਂਦਾ ਰਹਿੰਦਾ। ਤੇ ਆਹ ਲਓ ਜੀ, ਇਹ ਇਹਦਾ ਸੀਗਾ ਨਾਲ ਸ਼ਾਲ ਤੇ ਇਹਦੇ 'ਚ ਇੱਕ ਪਿਸਤਾ ਪਿਸਤਾ ਕਲਰ ਆਇਆ, ਉਹ ਵੀ ਬਹੁਤ ਪਿਆਰਾ ਰੰਗ ਹੈ, ਉਹ ਮੈਂ ਤੁਹਾਨੂੰ ਦਿਖਾਉਣੀ ਹੈ। ਆਹ ਲਓ ਜੀ, ਆਹ ਇਹਦਾ ਹੈਗਾ ਪਿਸਤਾ ਕਲਰ, ਇਹਦੇ ਨਾਲ ਪਿਸਤਾ ਜਿਹੇ ਕਲਰ ਦੀ ਸਲਵਾਰ ਹੈ ਤੇ ਡਿਜ਼ਾਈਨ ਸਾਰਿਆਂ ਦੇ ਸੇਮ ਹੈ, ਡਿਜ਼ਾਈਨ ਬਹੁਤ ਟੌਪ ਦੇ ਨੇਗੇ। ਤੇ ਕੱਪੜਾ ਜਿਹੜਾ ਹੈਗਾ ਇਹ ਅਲਪਾਈਨ ਦਾ, ਪਿਓਰ ਅਲਪਾਈਨ ਹੈਗੀ, ਬੁਰ ਨਹੀਂ ਆਉਂਦਾ ਇਹ ਤੇ। ਸ਼ਾਲ ਦਾ ਸਾਈਜ਼ ਵੱਡਾ ਹੋਊਗਾ ਤੇ ਇਹਨਾਂ ਸੂਟਾਂ ਦਾ ਜਿਹੜਾ ਰੇਟ ਹੋਊਗਾ ਉਹ ਸਿਰਫ ਤੇ ਸਿਰਫ 1000 ਰੁਪਈਆ ਸੂਟ ਦਾ ਰੇਟ ਹੋਊਗਾ। ਵੱਡਾ ਸ਼ਾਲ ਹੋਊ ਨਾਲ ਤੇ ਵਧੀਆ ਕੁਆਲਿਟੀ ਦਾ ਜਿਹੜਾ ਇਹਦਾ ਸਟੱਫ ਹੋਊਗਾ। ਤੇ ਇੱਕ ਆਪਣੇ ਕੋਲੇ ਡਿਜ਼ਾਈਨ ਇਹਦੇ ਵਿੱਚ ਹੋਰ ਆਇਆ, ਉਹ ਡਿਜ਼ਾਈਨ ਵੀ ਮੈਂ ਤੁਹਾਨੂੰ ਦਿਖਾਉਣੀ, ਉਹ ਵੀ ਬਹੁਤ ਪਿਆਰਾ ਹੈਗਾ। ਖੜੇ ਇਹਦੀ ਚੇਪੀ ਲੈ। ਆ ਲਓ ਜੀ, ਆਹ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ ਇਹਦਾ। ਆ ਲਓ ਜੀ, ਆ ਇਹਦੀ ਬਾਂਹ ਆ ਗਈ ਨਾਲ, ਦੋਨੇ ਪਾਸੇ ਇਹਦੀ ਬਾਂਹ ਬਣੀ ਹੋਈ ਹੈ ਤੇ ਆ ਇਹਦਾ ਆਪਣਾ ਪੈਨਰ ਆ ਗਿਆ ਸੂਟ ਦਾ। ਤੇ ਘੇਰ ਦੇ ਉੱਤੇ ਡਿਜ਼ਾਈਨ ਬਹੁਤ ਸੋਹਣਾ ਹੈਗਾ, ਘੇਰ ਦੇ ਉੱਤੇ ਡਿਜ਼ਾਈਨ ਬਹੁਤ ਸੋਹਣਾ ਹੈਗਾ ਤੇ ਸੇਮ ਹੈਗਾ ਆਪਣਾ ਇਹ ਘੇਰ ਦਾ ਡਿਜ਼ਾਈਨ। ਤੇ ਫਰੰਟ ਦੇ ਉੱਤੇ ਜੇ ਮੈਂ ਤੁਹਾਨੂੰ ਆ ਬੈਕ ਸਾਈਡ ਦਿਖਾ ਦਿੰਨੀ ਆ, ਆਹ ਡਿਜ਼ਾਈਨ ਬੈਕ ਸਾਈਡ ਦੇ ਉੱਤੇ ਆਊਗਾ। 2.5 ਮੀਟਰ ਸ਼ਰਟ ਦਾ ਕੱਪੜਾ ਹੋਊਗਾ, 2.75 ਮੀਟਰ ਇਹ ਸਲਵਾਰ ਦਾ ਕੱਪੜਾ ਹੋਊਗਾ ਤੇ ਖੁੱਲਾ ਸੂਟ ਬਣੂਗਾ। ਸਾਰਾ ਸਟੱਫ ਜਿਹੜਾ ਹੋਊਗਾ ਅਲਪੈਨ ਦਾ ਹੋਊਗਾ, ਨਾ ਇਹਦੀ ਸਲਵਾਰ ਤੇ ਬੁਰ, ਨਾ ਇਹਦੀ ਕੁੜਤੀ ਤੇ ਬੁਰ, ਨਾ ਇਹਦੇ ਸ਼ਾਲ ਤੇ ਬੁਰ, ਇਹਦੇ ਵੀ ਕਿਸੇ ਵੀ ਚੀਜ਼ ਤੇ ਬੁਰ ਨਹੀਂ ਆਉਂਦਾ ਤੇ ਗਾਰੰਟੀ ਹੋਊਗੀ 100% ਆਪਣੀ। ਆਹ ਲਓ ਜੀ, ਆਹ ਇਹਦਾ ਸ਼ਾਲ ਹੋਊਗਾ ਨਾਲ ਖੁੱਲਾ। ਆਹ ਸ਼ਾਲ ਦੇ ਸਾਈਜ਼ ਹੋਣਗੇ ਪੂਰੇ ਖੁੱਲੇ ਸ਼ਾਲ ਨੇ, ਜਿਵੇਂ ਮਰਜ਼ੀ ਲਈ ਜਾਓ। ਸਰਦਾਰੀ ਸੂਟ ਨੇ, ਸਰਦਾਰੀ ਆਪਾਂ ਦੇਣੀ ਹੈ ਸਿਰਫ 1000 ਰੁਪਏ ਦੇ ਵਿੱਚ। ਤੇ ਇਹਦੇ ਕਲਰ ਚਾਰ ਨੇਗੇ। ਆਹ ਲਓ ਜੀ, ਇੱਕ ਇਹਦਾ ਕਲਰ ਹੈਗਾ ਪਿਸਤਾ ਕਲਰ, ਜਿਵੇਂ ਇੱਕ ਪੀਚ ਕਲਰ ਸੀ, ਬਹੁਤ ਪਿਆਰਾ ਰੰਗ ਸੀ, ਤੇ ਇਹ ਇਹਦਾ ਪਿਸਤਾ ਜਿਹਾ ਕਲਰ ਸੀਗਾ। ਆਹ ਲਓ ਜੀ, ਆਹ ਇਹਦਾ ਸ਼ਾਲ ਆ ਗਿਆ ਨਾਲ।
ਆ ਇਹਦਾ ਗ੍ਰੇ ਕਲਰ ਆ ਗਿਆ। ਗ੍ਰੇ ਕਲਰ ਦਾ ਕੰਟਰਾਸਟ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਗਾ। ਤੇ ਇੱਕ ਇਹਦਾ ਲੈਮਨ ਕਲਰ ਆ ਗਿਆ। ਚਾਰ ਕਲਰ ਜਿਹੜੇ ਹੈਗੇ ਆਪਣੇ ਕੋਲੇ ਅਵੇਲੇਬਲ ਨੇ, ਇਹ ਚਾਰੇ ਕਲਰ ਬਹੁਤ ਸੋਹਣੇ ਨੇਗੇ। ਆ ਇਹਦਾ ਲੈਮਨ ਕਲਰ ਆ ਗਿਆ, ਲੈਮਨ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਗਾ। ਆ ਫੜੇ ਲਓ। ਇੱਕ ਆਪਣੇ ਕੋਲੇ ਪਸ਼ਮੀਨਾ ਸ਼ਿਮਰ ਆਈ ਹੈ ਜਿਹੜੀ ਨਿਊ ਹੈ, ਬਹੁਤ ਸੋਹਣੇ ਡਿਜ਼ਾਈਨ ਨੇ ਉਹਦੇ ਤੇ ਉਹ ਆਪਣੇ ਕੋਲੇ ਨਿਊ ਆਈ ਹੈ। ਉਹਦਾ ਮੈਂ ਤੁਹਾਨੂੰ ਰੰਗ ਡਿਜ਼ਾਈਨ ਦਿਖਾ ਦੇਣੀ ਆ। ਉਹਦੇ ਰੰਗ ਡਿਜ਼ਾਈਨ ਬਹੁਤ ਪਿਆਰੇ ਨੇ, ਕੁਆਲਿਟੀ ਵੀ ਇਹਦੀ ਟੌਪ ਦੀ ਹੈਗੀ। ਉਹ ਮੈਨੂੰ ਕਹਿਣ ਦੀ ਕੋਈ ਵੀ ਲੋੜ ਨਹੀਂ ਵੀ ਕੱਪੜਾ ਇਹਦਾ ਜੇ ਤੁਸੀਂ ਫੀਲ ਕਰੋਗੇ ਤੁਹਾਨੂੰ ਆਪ ਹੀ ਪਤਾ ਲੱਗੂਗਾ ਜਿਹੜੀ ਇਹਦੀ ਕੁਆਲਿਟੀ ਹੈਗੀ। ਉਹ ਇਹਦੀ ਕੁਆਲਿਟੀ ਰਸ਼ੀਆ ਦੀ ਕੁਆਲਿਟੀ ਹੈ, ਇਹ ਰਸ਼ੀਆ ਦੀ ਹੈਗੀ ਹੈ। ਪਸ਼ਮੀਨਾ ਸ਼ਿਮਰ ਹੈਗੀ, ਮੋਟੇ ਕੱਪੜੇ ਦੇ ਉੱਤੇ ਆਇਆ ਇਹ ਕੱਪੜਾ, ਕੋਈ ਬਹੁਤਾ ਮੋਟਾ ਵੀ ਨਹੀਂ, ਇਹਦੇ ਲਾਈਨਿੰਗ ਨਹੀਂ ਲੱਗਦੀ ਗੀ। ਜਿਹੜੇ ਇਹਦੇ ਡਿਜ਼ਾਈਨ ਨੇ ਉਹ ਵੀ ਟੌਪ ਦੇ ਨੇ। 3.5 ਮੀਟਰ ਦੀ ਤੁਹਾਨੂੰ ਕਟਿੰਗ ਮਿਲੂਗੀ ਸੂਟ ਦੀ ਤੇ ਜਿਹੜਾ ਸਟਾਫ ਇਹਦਾ ਬਹੁਤ ਸੋਹਣਾ ਸੌਫਟ ਜਿਹਾ ਕੱਪੜਾ ਹੈ ਤੇ ਜਦੋਂ ਤੁਸੀਂ ਇਹਨੂੰ ਫੀਲ ਕਰਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇਹ ਕੱਪੜਾ ਇੰਨਾ ਪਿਆਰਾ ਤੇ ਇੰਨਾ ਬਹੁਤ ਸੋਹਣਾ ਕੱਪੜਾ ਹੈ, ਚਮਚਮ ਕਰਦਾ ਤੇ ਬਹੁਤਾ ਮੋਟਾ ਵੀ ਨਹੀਂ ਗਾ। ਇਹ ਪਸ਼ਮੀਨਾ ਸ਼ਿਮਰ ਦਾ ਜਿਹੜਾ ਇਹਦੇ ਡਿਜ਼ਾਈਨ ਨੇ ਆਪਣੇ ਕੋਲੇ ਬਹੁਤ ਸੋਹਣੇ ਆਏ ਨੇ। ਇਹਦਾ ਨਾਲ ਦੀ ਨਾਲ ਮੈਂ ਤੁਹਾਨੂੰ ਰੇਟ ਵੀ ਮੈਂਸ਼ਨ ਕਰ ਦੂੰਗੀ। ਇਹਦੇ 'ਚ ਮੇਰੇ ਕੋਲੇ ਮੈਂ ਵੀਡੀਓ ਬਣਾਉਣੀ ਸੀਗੀ, ਮੇਰੇ ਕੋਲ ਸਮਾਂ ਨਹੀਂ ਲੱਗਿਆ ਤੇ ਮੇਰੇ ਕੋਲ ਕਾਫੀ ਕਲਰ ਆਏ ਸੀਗੇ, ਬਹੁਤ ਜ਼ਿਆਦਾ ਕਲਰ ਸੇਲ ਹੋ ਗਏ। ਸਾਰੇ ਕਲਰ ਮੈਂ ਤੁਹਾਨੂੰ ਦਿਖਾਉਣੀ ਆ। ਤੇ ਇੱਕ ਇਹਦੇ ਵਿੱਚ ਇਹ ਡਿਜ਼ਾਈਨ ਸੀਗਾ, ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਸਿਰਫ ਤੇ ਸਿਰਫ ਇੱਕੋ ਹੀ ਸੂਟ ਬਚਿਆ ਇਹ ਨਾਭੀ ਰੰਗ ਦਾ। ਤੇ ਅਗਲਾ ਡਿਜ਼ਾਈਨ ਬਹੁਤ ਪਿਆਰਾ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਤੇ ਸਾਰਿਆਂ ਦੀ ਕੁਆਲਿਟੀ ਜਿਹੜੀ ਹੈਗੀ ਹੈ ਬਹੁਤ ਹੀ ਫਾਈਨ ਕੁਆਲਿਟੀ ਹੈ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਹੈ, ਕਿਉਂਕਿ ਇਹ ਕੁਆਲਿਟੀ ਜਿਹੜੀ ਹੈਗੀ ਹੈ ਵਧੀਆ ਕੁਆਲਿਟੀ ਇਸ ਕਰਕੇ ਹੈ ਕਿਉਂਕਿ ਇਹ ਰਸ਼ੀਆ ਦੀ ਕੁਆਲਿਟੀ ਹੈ ਤੇ ਵਧੀਆ ਘਰ ਦਾ ਮਾਲ ਹੈ ਇਹ। ਤੇ ਕੱਪੜਾ ਤੁਸੀਂ ਬਹੁਤ ਸੌਫਟ ਤੇ ਪੋਲਾ ਕੱਪੜਾ ਹੈ। ਇਹਦਾ ਮੈਂ ਤੁਹਾਨੂੰ ਰੇਟ ਦੇਵਾਂਗੀ 1350 ਰੁਪਿਆ ਰੇਟ ਦੇਵਾਂ ਸੂਟ ਦਾ। ਤੇ ਆਲ ਓਵਰ ਸ਼ਿਮਰ ਦਾ ਸੂਟ ਮਿਲੂਗਾ, ਪਸ਼ਮੀਨਾ ਸ਼ਿਮਰ ਇਹ ਹੈਗੀ ਹੈ। ਇਹਦੇ ਚ ਕਲਰ ਤੁਸੀਂ ਦੇਖੀ ਜਾਓ ਨਾਲ ਦੀ ਨਾਲ, ਆਪਣੇ ਕੋਲੇ ਜਿਹੜੇ ਜਿਹੜੇ ਕਲਰ ਆਏ ਆ ਮੈਂ ਤੁਹਾਨੂੰ ਦਿਖਾ ਦਿੰਨੀ ਆ। ਬਹੁਤ ਸਾਰੇ ਕਲਰ ਮੇਰੇ ਕੋਲੇ ਅੱਜ ਸੇਲ ਹੋ ਗਏ ਨੇ। ਆਹ ਲਓ ਜੀ, ਇਹ ਸੂਟ ਸਿਰਫ ਇੱਕ ਬਚਿਆ ਮੇਰੇ ਕੋਲੇ। ਜਿਹੜੇ ਇੱਕ ਬਚਿਆ ਉਹ ਵੀ ਤੁਹਾਨੂੰ ਦਿਖਾ ਦਿੰਨੀ ਆ, ਜਿਹੜੇ ਦੋ ਦੋ ਆ, ਸਾਰੇ ਤਿੰਨ ਤਿੰਨ ਆ, ਜਿੰਨੇ ਜਿੰਨੇ ਹੈਗੇ ਸਾਰੇ ਸਾਰੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਲਰ। ਇਹ ਲੈਮਨ ਕਲਰ ਦਾ ਸੂਟ ਹੈ, ਬਹੁਤ ਸੋਹਣਾ ਫਲਾਵਰ ਬਣਿਆ ਤੇ 3.5 ਮੀਟਰ ਦੀ ਕਟਿੰਗ ਮਿਲੂਗੀ। ਆਹ ਲਓ ਜੀ, ਆਹ ਕੱਪੜਾ ਆ ਗਿਆ, ਇਹ ਵੀ ਇਹਦਾ ਡਿਜ਼ਾਈਨ ਆ ਗਿਆ ਅਗਲਾ। ਆਹ ਲਓ ਜੀ, ਇਹ ਇਹਦਾ ਡਿਜ਼ਾਈਨ ਹੈ, ਜਿਵੇਂ ਪੀਲਾ ਕਲਰ ਸੀਗਾ, ਇਹਦਾ ਗਾਜਰੀ ਗਾਜਰੀ ਜਿਹਾ ਕਲਰ ਹੈ, ਬਹੁਤ ਸੋਹਣਾ। 1350 ਰੁਪਈਆ ਪ੍ਰਾਈਜ਼ ਹੈ ਸੂਟ ਦਾ। ਤੁਸੀਂ ਆਫਲਾਈਨ ਲੈ ਸਕਦੇ ਹੋ, ਆਪਣੀ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ ਤੇ ਤੁਸੀਂ ਆਨਲਾਈਨ ਵੀ ਸੂਟ ਨੂੰ ਬਾਏ ਕਰ ਸਕਦੇ ਹੋਗੇ। ਆਨਲਾਈਨ ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ।
ਇੱਕ ਇਹਦਾ ਇੱਕ ਸਾਰਾ ਹੀ ਡਿਜ਼ਾਈਨ ਵਿਕ ਗਿਆ ਆਪਣੇ ਕੋਲ ਅੱਜ। ਆਹ ਲਓ ਜੀ, ਇੱਕ ਆਪਣੇ ਕੋਲੇ ਆਇਆ ਸੀ, ਇਹ ਆਲ ਓਵਰ ਆਈ ਸੀਗੀ। ਇੱਕ ਆਪਣੇ ਕੋਲੇ ਇਹ ਮੈਚਿੰਗ ਆਈ ਸੀ, ਇਹਦੀ ਮੈਂ ਤੁਹਾਨੂੰ ਮੈਚਿੰਗ ਵੀ ਦਿਖਾ ਦਿੰਨੀ ਆ। ਉਧਰ ਦੇਖਿਓ, ਇੱਕ ਅੱਧਾ ਸੂਟ ਬਚਿਆ ਕਿ ਸਾਰੇ ਹੀ ਵਿਕ ਗਏ ਅੱਜ। ਆਹ ਲਓ ਜੀ, ਇਹ ਇਹਦੇ ਵਿੱਚ ਮੈਚਿੰਗ ਆਈ ਸੀਗੀ, ਇਹ ਆਲ ਓਵਰ ਦੇ ਡਿਜ਼ਾਈਨ ਸੀਗੇ ਪਹਿਲਾਂ ਵਾਲੇ। ਜਿਹੜਾ ਮੈਚਿੰਗ ਦਾ ਮੈਂ ਤੁਹਾਨੂੰ ਮੈਚਿੰਗ ਦੱਸ ਦਿੰਨੀ ਆ। ਆਹ ਲਓ ਜੀ, ਕਰ ਦਿਓ। ਇਹ ਇਹਦਾ ਮੈਚਿੰਗ ਸਲਵਾਰ ਦੇ ਨਾਲ ਹੈ। ਹਾਂ, ਇਹ ਮੈਚਿੰਗ ਸਲਵਾਰ ਦੇ ਨਾਲ ਹੈਗਾ, ਬਹੁਤ ਸੋਹਣਾ ਸੂਟ ਹੈਗਾ ਇਹ ਵੀ। ਤੇ ਆਹ ਲਓ ਜੀ, ਅਗਲਾ ਕਲਰ ਆਪਣੇ ਕੋਲੇ ਬਲੈਕ ਕਲਰ ਹੈ, ਇਹਦਾ ਵੀ ਸਿੰਗਲ ਸੂਟ ਬਚਿਆ। ਇਹਦੇ ਕੋਲੇ ਮਾਲ ਇਹੋ ਜਿਹੀ ਕੋਈ ਗੱਲ ਨਹੀਂ, ਆਪਣੇ ਕੋਲੇ ਮਾਲ ਆਉਂਦੇ ਜਾਂਦੇ ਰਹਿੰਦੇ ਨੇ। ਆਹ ਲਓ ਜੀ, ਇਹ ਬਲੈਕ ਕਲਰ ਦਾ ਸੂਟ ਹੈ, ਇਹਦੇ ਬਹੁਤ ਸੋਹਣੇ ਫਲਾਰ ਨੇ ਤੇ ਪੋਲਾ ਪੋਲਾ ਕੱਪੜਾ ਹੈ। ਇੱਕ ਇਹਦੇ 'ਚ ਸਭ ਨਾਲੋਂ ਵੱਡੀ ਆਪਣੀ ਬਚਤ ਹੁੰਦੀ ਹੈ, ਕਿਉਂਕਿ ਇਹਦੇ ਥੱਲੇ ਲਾਈਨਿੰਗ ਨਹੀਂ ਲੱਗਦੀ ਤੇ ਸੌਫਟ ਕੱਪੜਾ ਵੀ ਹੈ ਤੇ ਹੈਵੀ ਕੁਆਲਿਟੀ ਵੀ ਹੈ। ਤੇ ਇਹਨਾਂ ਸਾਰਿਆਂ ਦਾ ਇੱਕੋ ਹੀ ਰੇਟ ਹੋਊਗਾ, 1350 ਰੁਪਿਆ। ਆਹ ਲਓ ਜੀ, ਆਹ ਇਹਦਾ ਅਗਲਾ ਡਿਜ਼ਾਈਨ ਆ ਗਿਆ। ਆਹ ਲਓ ਜੀ, ਇਹ ਇਹਦਾ ਅਗਲਾ ਫਲਾਰ ਆ ਗਿਆ, ਕਾਫੀ ਸ਼ੇਡ ਦੇ ਨਾਲ ਕੰਟਰਾਸਟ ਹੈ ਤੇ ਕੱਪੜਾ ਜਿਹੜਾ ਬਹੁਤ ਸੌਫਟ ਕੱਪੜਾ ਹੈਗਾ। ਤੇ ਕੁਆਲਿਟੀ ਤੁਹਾਨੂੰ ਦੱਸਿਆ ਹੀ ਹੈ ਵੀ ਆਪਾਂ ਚੰਗੇ ਘਰ ਦੀ ਰੱਖਦੇ ਹਾਂ ਹਮੇਸ਼ਾ। ਤੇ ਇੱਕ ਇਹਦੇ ਜਿਹੜੇ ਆਪਾਂ ਥੱਲੇ ਤੁਹਾਨੂੰ ਮੈਂ ਤਿੰਨ ਕਲਰ ਦਿਖਾਏ ਸੀਗੇ, ਜਿਵੇਂ ਆਹ ਵਾਲਾ ਗਾਜਰੀ ਕਲਰ ਸੀਗਾ, ਇਹਦੇ ਵਿੱਚ ਤਿੰਨ ਕਲਰ ਆਪਣੇ ਕੋਲੇ ਅਵੇਲੇਬਲ ਸੀ। ਇੱਕ ਆਹ ਵਾਲਾ ਕਲਰ ਆ ਫਰੋਜੀ, ਕਰ ਚੱਕ। ਆਹ ਲਓ ਜੀ, ਆਹ ਫਰੋਜੀ ਕਲਰ ਆ ਗਿਆ। ਇਹ ਸਾਰਾ ਆਲ ਓਵਰ ਸੂਟ ਹੈ ਤੇ 3.5 ਮੀਟਰ ਦੀ ਕਟਿੰਗ, ਕੁਆਲਿਟੀ ਤੁਹਾਨੂੰ ਰਸ਼ੀਆ ਦੀ ਮਿਲੂਗੀ। ਆਹ ਲਓ ਜੀ, ਇੱਕ ਆਪਣੇ ਕੋਲੇ ਲਾਈਟ ਲਾਈਟ ਡਿਜ਼ਾਈਨ ਆਏ ਨੇ ਇਹ, ਕਈ ਹੁਣ ਆਪਣੇ ਕੋਲ ਡਾਰਕ ਡਿਜ਼ਾਈਨ ਆਏ ਨੇ, ਕਈ ਲਾਈਟ ਆਏ ਨੇ। ਫੜੋ। ਆਹ ਲਓ ਜੀ, ਇਹ ਵਾਲਾ ਜਿਹੜਾ ਹੈਗਾ ਮੈਚਿੰਗ ਦਾ ਡਿਜ਼ਾਈਨ ਹੈ। ਆਹ ਲਓ ਜੀ, ਇਹ ਕੰਟਰਾਸਟ ਹੈਗਾ ਮੈਚਿੰਗ ਦੇ ਨਾਲ, ਬਹੁਤ ਪਿਆਰਾ ਪੀਚ ਕਲਰ ਦਾ ਫਲਾਵਰ ਹੈ ਇਹਦੇ ਵਿੱਚ ਤੇ ਸਕਿਨ ਕਲਰ ਦੀ ਇਹਦੀ ਬਾਟਮ ਹੈਗੀ। ਆਹ ਲਓ ਜੀ, ਆਹ ਇਹਦੀ ਸਲਵਾਰ ਹੈ ਨਾਲ, ਆਹ ਇਹਦੀ ਸਲਵਾਰ ਲਾਈਟ ਸ਼ੇਡ ਕੰਬੀਨੇਸ਼ਨ ਹੈ ਇਹਦਾ, ਬਹੁਤ ਪਿਆਰਾ ਹੈ ਤੇ ਬਹੁਤ ਹੀ ਸੋਹਣਾ ਇਹਦਾ ਫਲਾਵਰ ਬਣਿਆ ਹੈਗਾ। ਤੇ ਰੇਟ ਮਾਰਕੀਟ ਨਾਲੋਂ ਆਪਣੇ ਕਮ ਸੇ ਕਮ 300-400 ਰੁਪਿਆ ਡਿਸਕਾਊਂਟ ਤੇ ਹੁੰਦੇ ਨੇ ਸੂਟ, ਰੇਟ ਆਪਣੇ ਘੱਟ ਹੁੰਦੇ ਨੇ ਮਾਰਕੀਟ ਨਾਲੋਂ।
ਆ ਲਓ ਜੀ, ਤੁਹਾਨੂੰ ਮੈਂ ਵੈਸੇ ਦਿਖਾ ਵੀ ਦਿੰਨੀ ਆ ਵੀ ਰੇਟ ਇਹਦਾ 1800 ਰੁਪਈਆ ਹੁੰਦਾ, ਸਾਡੇ ਕੋਲੇ ਡਿਸਕਾਊਂਟ ਤੇ ਲੱਗਿਆ ਹੋਇਆ ਸੂਟ 1350 ਰੁਪਈਏ ਦਾ ਪਸ਼ਮੀਨੇ ਦਾ ਸੂਟ ਮਿਲੂਗਾ ਤੁਹਾਨੂੰ, ਉਹ ਵੀ ਪਸ਼ਮੀਨਾ ਸ਼ਿਮਰ ਤੇ ਆਇਆ ਹੋਇਆ। ਆਹ ਲਓ ਜੀ, ਆਹ ਇਹਦਾ ਲੈਮਨ ਕਲਰ ਤੇ ਮਹਿੰਦੀ ਕਲਰ ਨਾਲ ਕੰਟਰਾਸਟ ਆ ਗਿਆ। ਇਹਦਾ ਫਲਾਵਰ ਵੀ ਬਹੁਤ ਸੋਹਣਾ ਹੈਗਾ। ਇਹ ਆ ਇਹਦੀ ਸਲਵਾਰ ਆ ਗਈ। ਆ ਇਹਦੀ ਸਲਵਾਰ ਦਾ ਜਿਹੜਾ ਕੰਟਰਾਸਟ ਹੈ ਬਹੁਤ ਪਿਆਰਾ ਹੈਗਾ। ਇਹ ਲਾਈਟ ਸ਼ੇਡ ਗਰਲਿਸ਼ ਵੀ ਪਸੰਦ ਕਰਦੀਆਂ ਨੇ ਤੇ ਇਹ ਸੂਟ ਮੰਮੀਆਂ ਵਾਲੇ ਵੀ ਨੇ ਤੇ ਮੰਮੀਆਂ ਨੂੰ ਵੀ ਬਹੁਤ ਸੋਹਣੇ ਲੱਗਦੇ ਨੇਗੇ। ਚੱਕਿਓ। ਆ ਲਓ ਜੀ, ਆ ਇਹਦਾ ਆ ਗਿਆ ਪਿਸਤਾ ਸਲਵਾਰ ਨਾਲ। ਇਹਦੀ ਜਿਹੜਾ ਜ਼ਮੀਨ ਦਾ ਕਲਰ ਹੈਗਾ ਉਹ ਇਹਦਾ ਪਿਸਤਾ ਕਲਰ ਹੈਗਾ ਤੇ ਫਲਾਵਰ ਪੀਚ ਕਲਰ ਦਾ, ਲਾਈਟ ਪੀਚ ਤੇ ਦਾਖੀ ਦਾਖੀ ਜਿਹਾ ਕਲਰ ਹੈ ਇਹਦਾ। ਤੇ ਜਿਹੜੀ ਇਹਦੀ ਬਾਟਮ ਦਾ ਕਲਰ ਹੈਗਾ ਉਹ ਇਹਦਾ ਹੈਗਾ ਪਿਸਤਾ ਕਲਰ। ਇਹਨੂੰ ਬਹੁਤਾ ਪਿਸਤਾ ਵੀ ਨਹੀਂ ਕਹਿ ਸਕਦੇ, ਗ੍ਰੇ ਜਿਹੀ ਲੁੱਕ ਹੈ ਇਹਦੀ ਤੇ ਬਹੁਤ ਹੀ ਪਿਆਰਾ ਇਹਦਾ ਕੰਟਰਾਸਟ ਹੈਗਾ। ਆ ਲਓ ਜੀ, ਅਗਲਾ ਕਲਰ ਆ ਗਿਆ ਮਸਟਰਡ ਸਲਵਾਰ ਦੇ ਨਾਲ। ਆ ਲਓ ਜੀ, ਇਹ ਮਸਟਰਡ ਸਲਵਾਰ ਦੇ ਨਾਲ ਹੈ। ਚਮ ਚਮ ਤੇ ਚਮ ਚਮ ਕਰਦਾ ਸੂਟ ਹੈ, ਬਹੁਤ ਸੋਹਣਾ ਕੱਪੜਾ। ਤਾਂ ਮੈਨੂੰ ਤਾਂ ਮੈਂ ਕੋਲੇ ਆ, ਮੈਨੂੰ ਤਾਂ ਬਹੁਤ ਹੀ ਪੋਲਾ ਤੇ ਸੌਫਟ ਕੱਪੜਾ ਲੱਗਦਾ, ਕਿਉਂਕਿ ਇਹਦੀ ਇੱਕ ਹੋਰ ਵੀ ਬਚਤ ਤੁਹਾਨੂੰ ਦੱਸਿਆ ਵੀ ਇਹਦੇ ਲਾਈਨਿੰਗ ਨਹੀਂ ਲੱਗਦੀ, ਪਸ਼ਮੀਨਾ ਸ਼ਿਮਰ ਕਰਕੇ ਤੇ ਹੈਵੀ ਕੁਆਲਿਟੀ ਹੈ ਇਹਦੀ। ਇਹ ਮਸਟਰਡ ਸਲਵਾਰ ਦੇ ਨਾਲ ਕੰਟਰਾਸਟ ਹੈਗਾ। ਇੱਕ ਆਪਣੇ ਕੋਲੇ ਹੋਰ ਚੀਜ਼ ਆਈ ਹੈ, ਮੈਂ ਤੁਹਾਨੂੰ ਉਹ ਦਿਖਾਉਣੀ ਆ। ਨਹੀਂ ਆ ਸੀ ਇੱਕ ਆਪਣੇ ਕੋਲੇ ਪਸ਼ਮੀਨਾ ਵਰਕ ਹੋ ਕੇ ਆਇਆ, ਇਹਦੇ 'ਚ ਆਪਣੇ ਕੋਲੇ ਕਈ ਕਲਰ ਆਏ ਨੇਗੇ, ਇਹ ਮੈਂ ਤੁਹਾਨੂੰ ਦਿਖਾਉਣੀ ਆ। ਬਹੁਤ ਸੋਹਣਾ ਸੂਟ ਹੈ ਜਿਹੜਾ ਪਸ਼ਮੀਨੇ ਦਾ। ਇਹ ਪਸ਼ਮੀਨਾ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ, ਰਾਮਟੈਕਸ ਦਾ ਪਸ਼ਮੀਨਾ ਲੱਗਿਆ ਹੋਇਆ ਇਹ ਤੇ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜਿਹੜਾ ਰਾਮਟੈਕਸ ਦਾ ਪਸ਼ਮੀਨਾ ਉਹਦਾ ਕੋਈ ਲਾਂਭਾ ਸ਼ਿਕਾਇਤ ਨਹੀਂ ਹੁੰਦੀ। ਤੇ ਇਹ ਕੰਮ ਆਪਾਂ ਖੁਦ ਕਰਾਇਆ ਹੈਗਾ ਤੇ ਇਹ ਪਸ਼ਮੀਨੇ ਤੇ ਨਾ ਤਾਂ ਬੋਰ ਆਉਂਦਾ ਹੈਗਾ ਤੇ ਨਾਲੇ ਇਹ ਕੰਮ ਜਿਹੜਾ ਹੈਗਾ ਬਹੁਤ ਸੋਹਣਾ ਕੀਤਾ ਹੈਗਾ। ਉਹਦਾ 800 ਰੁਪਈਆ ਰੇਟ ਵੈਸੇ ਹੀ ਹੁੰਦਾ ਹੈਗਾ। ਇਹ ਸੂਟ ਆਪਾਂ ਡਿਸਕਾਊਂਟ ਤੇ ਇਹ ਵੀ ਲਾਏ ਹੋਏ ਨੇ, ਇਹਦਾ ਤੁਹਾਨੂੰ ਮੈਂ ਰੇਟ ਦੇਵਾਂਗੀ ਬਹੁਤ ਹੀ ਘੱਟ। ਇਹ ਜਿਹੜੀ ਕਢਾਈ ਇਹਦੀ ਆਪਾਂ ਗਲੇ ਦਾ ਕੰਮ ਨਹੀਂ ਕੀਤਾ, ਕੱਲਾ ਸਿਰਫ ਤੇ ਸਿਰਫ ਆਪਾਂ ਕਲੀਆਂ ਦਾ ਤੇ ਘੇਰ ਦਾ ਕੰਮ ਲਿਆ ਗਾ। ਇਹ ਕੰਮ ਆਪਾਂ ਕਰਵਾਇਆ, ਬਹੁਤ ਸੋਹਣਾ ਸਫਾਈ ਨਾਲ ਕੰਮ ਕੀਤਾ। ਇਹ ਬੁਟੀਕ ਪੀਸ ਨੇਗੇ, ਇਹਦੇ ਨਾਲ ਕੋਈ ਦੁਪੱਟਾ ਨਹੀਂ ਹੁੰਦਾ। ਦੁਪੱਟਾ ਤੁਹਾਡੇ ਕੋਲੋਂ ਤੁਹਾਨੂੰ ਲਾਉਣਾ ਪਊਗਾ ਜੀ। ਜਿਹਨੇ ਦੁਪੱਟਾ ਲਵਾਉਣਾ ਉਹ ਆਪਾਂ ਨੂੰ ਮੈਸੇਜ ਕਰਕੇ ਦੱਸ ਸਕਦਾ। ਇਹਦਾ ਮੈਂ ਤੁਹਾਨੂੰ ਦੱਸਦੀ ਹਾਂ, ਇਹ ਇਹਦਾ ਘੇਰ ਦਾ ਆ ਗਿਆ, 25 ਇੰਚ ਦਾ ਇਹਦਾ ਘੇਰ ਹੋਊਗਾ ਤੇ ਨਾਲ ਆਪਣੇ ਕੋਲੇ ਬਾਹਾਂ ਦਾ ਕੰਮ ਹੋਊਗਾ। ਨਾਲ ਬਾਹਾਂ ਦਾ ਕੰਮ, ਐਵੇਂ ਬਾਹਾਂ ਦਾ ਕੰਮ ਕੀਤਾ ਹੋਇਆ ਨਾਲ।
ਆਹ ਦੋਨੇ ਬਾਹਾਂ ਤੇ ਕੰਮ ਕੀਤਾ ਤੇ ਇਹ ਸੂਟ ਦਾ ਪ੍ਰਾਈਸ ਸਿਰਫ ਤੇ ਸਿਰਫ 1000 ਰੁਪਈਆ ਰੇਟ ਹੈ। ਪਿਓਰ ਪਸ਼ਮੀਨੇ ਦਾ ਸੂਟ ਹੈ ਤੇ ਬੋਰਨੀ ਇਹ ਤੇ ਭੋਰਾ ਆਉਂਦਾ, ਕਿਉਂਕਿ ਕੁਆਲਿਟੀ ਇਹ ਟੌਪ ਦੀ ਹੈ। ਇਹਦੇ ਵਿੱਚ ਕਲਰ ਜਿਹੜੇ ਜਿਹੜੇ ਆਪਣੇ ਕੋਲੇ ਆਏ ਨੇ, ਉਹ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਸਾਰੇ ਸੂਟ ਤਾਂ ਆਪਾਂ ਨਹੀਂ ਖੋਲ ਕੇ ਦਿਖਾਉਂਦੇ ਤੇ ਤੁਹਾਨੂੰ ਮੈਂ ਕਲਰ ਦਿਖਾ ਦਿੰਨੀ ਆ। ਕੱਢਿਓ। ਆਹ ਲਓ ਜੀ, ਇਹ ਜਿਹੜਾ ਸੀਗਾ ਤਾਂਬਾ ਕਲਰ ਸੀਗਾ ਜਿਹੜਾ, ਆਹ ਵਾਲਾ ਆ ਗਿਆ ਵਾਈਨ ਕਲਰ ਦਾ ਸੂਟ ਹੈ। ਕੰਟਰਾਸਟ ਇਹਦਾ ਬਹੁਤ ਸੋਹਣਾ ਹੈਗਾ। ਆਹ ਲਓ ਜੀ, ਅਗਲਾ ਸ਼ੇਡ ਆ ਗਿਆ ਆਪਣੇ ਕੋਲੇ ਮਹਿਰੂਨ, ਨਾਭੀ ਕਲਰ ਦਾ ਸੂਟ ਹੈ। ਕੱਦੂ ਰੰਗੀ ਕਢਾਈ ਕਰਕੇ ਬਹੁਤ ਸੋਹਣਾ ਕੰਟਰਾਸਟ ਇਹਦਾ ਤਿਆਰ ਕੀਤਾ। ਆਹ ਲਓ ਜੀ, ਆਹ ਆ ਗਿਆ ਇਹ ਆਪਣਾ ਬੋਟਲ ਗ੍ਰੀਨ ਕਲਰ, ਪੀਚ ਤੇ ਸਕਿਨ ਨਾਲ ਇਹਦਾ ਵੀ ਕੰਟਰਾਸਟ ਬਹੁਤ ਜ਼ਿਆਦਾ ਪਿਆਰਾ ਹੈਗਾ। ਇਹਦੇ 'ਚ ਆਪਣੇ ਦੋ ਡਿਜ਼ਾਈਨ ਆਏ ਆ ਤੇ ਦੋ ਹੀ ਡਿਜ਼ਾਈਨ ਬਹੁਤ ਸੋਹਣੇ ਆ। ਆਹ ਆ ਗਿਆ ਫਰੋਜੀ ਕਲਰ, ਇਹ ਫਰੋਜੀ ਕਲਰ ਦਾ ਸੂਟ ਹੈ ਤੇ ਬੇਬੀ ਪਿੰਕ ਨਾਲ ਇਹਦਾ ਕੰਟਰਾਸਟ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਆਹ ਲਓ ਜੀ, ਇਹ ਪੀਚ ਜਿਹਾ ਕਲਰ ਆ ਗਿਆ, ਬਹੁਤ ਪਿਆਰਾ ਕਲਰ ਹੈ ਤੇ ਇਹਦੇ ਨਾਲ ਲਾਈਟ ਸ਼ਰਦਈ ਜਿਹੇ ਨਾਲ ਕਢਾਈ ਕਰਕੇ ਇਹਦਾ ਬਹੁਤ ਪਿਆਰਾ ਕੰਬੀਨੇਸ਼ਨ ਕੀਤਾ ਹੈਗਾ। ਸਾਰੇ ਸੂਟ ਜਿਹੜੇ ਹੈਗੇ ਨੇ ਬਹੁਤ ਸੋਹਣੇ ਨੇ ਤੇ ਸੂਟਾਂ ਨੂੰ ਫਟਾਫਟ ਆਰਡਰ ਕਰਨ ਵਾਸਤੇ ਜਿਹੜਾ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਇੱਕ ਮੈਂ ਤੁਹਾਨੂੰ ਇਹਦੇ ਉੱਤੇ ਹੀ ਵਰਕ ਹੋਰ ਦਿੰਨੀ ਆ। ਆਹ ਲਓ ਜੀ, ਹੁਣ ਮਾਲ ਸਾਡੇ ਕੋਲ ਬਹੁਤ ਜ਼ਿਆਦਾ ਆਇਆ ਪਿਆ, ਇੰਨਾ ਮਾਲ ਆਪਾਂ ਨਹੀਂ ਦਿਖਾ ਸਕਦੇ। ਆਪਾਂ 3-4 ਦਿਨ ਲਗਾਤਾਰ ਲੱਗੇ ਰਹੀਏ ਤਾਂ ਨਹੀਂ ਆਪਾਂ ਮਾਲ ਨੂੰ ਪੂਰਾ ਕਰ ਸਕਦੇ। ਆਹ ਲਓ ਜੀ, ਇੱਕ ਆਪਣੇ ਕੋਲ ਡਿਜ਼ਾਈਨ ਹੋਰ ਤਿਆਰ ਹੋ ਕੇ ਆਇਆ। ਇਹ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦਾ ਵੀ 25 ਇੰਚ ਘੇਰ ਦਾ ਕੰਮ ਹੋਊ, ਇਹਦਾ ਸਿਰਫ ਘੇਰ ਘੇਰ ਦਾ ਕੰਮ ਲਿਆ ਆਪਾਂ। ਇਹ ਵੀ ਪਿਓਰ ਪਸ਼ਮੀਨੇ ਤੇ ਆਇਆ ਤੇ ਇਹਦੀ ਆਪਾਂ ਬਾਂਹ ਦੇਖਦੇ ਹਾਂ, ਇਹਦਾ ਵਰਕ ਬਾਂਹ ਤੇ ਕਿਵੇਂ ਹੋਇਆ। ਆਹ ਲਓ ਜੀ, ਇਹਦਾ ਬਾਂਹ ਦਾ ਡਿਜ਼ਾਈਨ ਵੀ ਸੋਹਣਾ ਹੋਇਆ। ਆਹ ਇਹਦਾ ਬਾਂਹ ਦਾ ਡਿਜ਼ਾਈਨ ਹੈ, ਇਹਦੇ ਬਾਂਹ ਤੇ ਕੰਮ ਕੀਤਾ ਹੋਇਆ ਤੇ ਹੈਵੀ ਹੈਵੀ ਕੰਮ ਕੀਤਾ। ਇਹ ਵਾਲਾ ਇਹਦਾ ਘੇਰ ਤੇ ਕੰਮ ਕੀਤਾ। ਸਫਾਈ ਬਹੁਤ ਜ਼ਿਆਦਾ ਹੈਗੀ, ਬਹੁਤ ਜ਼ਿਆਦਾ ਸਫਾਈ ਹੈ। ਸਾਈਡ ਦੇ ਉੱਤੋਂ ਇੱਕ ਸਾਈਡ ਦੇ ਉੱਤੇ ਇਹਦਾ ਕੰਮ ਆਊਗਾ। ਇਹਦੇ ਕਲਰ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹਦੇ ਕਲਰ ਵੀ ਬਹੁਤ ਪਿਆਰੇ ਨੇ। ਆਹ ਲਓ ਜੀ, ਇਹਦੇ ਕਲਰ ਵੀ ਦੇਖ ਲਓ ਤੁਸੀਂ। ਆਹ ਕਲਰ ਇਹਦਾ ਹੈਗਾ ਤਾਂਬਾ ਕਲਰ, ਬਹੁਤ ਸੋਹਣਾ ਹੈਗਾ। ਆਹ ਲਓ ਜੀ, ਇਹਦਾ ਤਾਂਬਾ ਕਲਰ ਆ ਗਿਆ। ਆਹ ਲਓ ਜੀ, ਇਹਦਾ ਆ ਗਿਆ ਮਸਟਰਡ ਕਲਰ। ਮਸਟਰਡ ਕਲਰ ਦਾ ਨਾਲ ਕੰਟਰਾਸਟ ਪੈਰਟ ਦੇ ਨਾਲ ਬਹੁਤ ਸੋਹਣਾ ਹੈ। ਆਹ ਲਓ ਜੀ, ਆਹ ਇਹਦਾ ਆ ਗਿਆ ਬੋਟਲ ਗ੍ਰੀਨ ਕਲਰ। ਆਹ ਲਓ ਜੀ, ਆਹ ਆ ਗਿਆ ਇਹਦਾ black colour, baby pink ਦੇ ਨਾਲ ਲਾਈਟ ਜਾਮਨੀ ਦੇ ਨਾਲ ਬਹੁਤ ਸੋਹਣਾ ਜਿਹੜਾ ਇਹਦਾ ਕੰਟਰਾਸਟ ਹੈ। ਡਿਜ਼ਾਈਨ ਸੇਮ ਹੀ ਹੈ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ। ਆਹ ਲਓ ਜੀ, ਇਹਦਾ ਆ ਗਿਆ ਮਹਿਰੂਨ ਕਲਰ।
ਤੇ ਆਪਣੀ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜੂਗੀ, ਇਸ ਕਰਕੇ ਆਪਣੇ ਕੋਲੇ ਮਾਲ ਬਹੁਤ ਜ਼ਿਆਦਾ ਆਇਆ ਪਿਆ, ਆਪਾਂ ਸਾਰਾ ਮਾਲ ਨਹੀਂ ਦਿਖਾ ਸਕਦੇ। ਜਿਵੇਂ ਆਪਣੇ ਕੋਲੇ ਐਵੇਂ ਨਾ ਬਰੀਆਂ ਵਾਲਾ ਸਟਾਕ ਬਹੁਤ ਸੋਹਣਾ, ਬਰੀਆਂ ਵਾਲੇ ਡਿਜ਼ਾਈਨ ਹੁੰਦੇ ਆ, ਬਰੀਆਂ ਵਾਲੇ ਸੂਟ ਆਪਣੇ ਕੋਲੇ ਬਹੁਤ ਸਾਰੇ ਆਉਂਦੇ ਆ ਤੇ ਹਰ ਤਰ੍ਹਾਂ ਦੀ ਆਪਣੇ ਕੋਲੇ ਵੈਰਾਈਟੀ ਹੁੰਦੀ ਹੈ। ਸੂਟ ਤੁਸੀਂ ਭਾਵੇਂ ਜਿੰਨੇ ਵਾਲਾ ਮਰਜ਼ੀ ਆਪਣੇ ਕੋਲੋਂ ਲਿਆ ਕਰੋ। ਜਿਵੇਂ ਆਹ ਸਾਡੇ ਕੋਲੇ ਹੈਂਡ ਵਰਕ ਦੇ ਸੂਟ ਰੈਡੀ ਹੋ ਕੇ ਆਉਂਦੇ ਨੇ। ਇਹ ਨੈਚੁਰਲ ਕਰੇਪ ਦੇ ਉੱਤੇ ਹੈ, ਸੂਟ ਤਿਆਰ ਹੋ ਕੇ ਆਇਆ ਤੇ ਇਹਦਾ ਜਿਹੜਾ ਘੇਰ ਘੂਰ ਦਾ ਕੰਮ ਹੈ ਬਹੁਤ ਸੋਹਣਾ ਹੈਗਾ ਤੇ ਇਹਦੇ ਨਾਲ ਦੁਪੱਟਾ ਬਹੁਤ ਸੋਹਣਾ ਹੈਗਾ। ਇਸ ਤਰ੍ਹਾਂ ਦੇ ਆਪਣੇ ਕੋਲੇ ਮਹਿੰਗੇ ਮਹਿੰਗੇ ਸੂਟ ਤੁਸੀਂ ਜਿੰਨੇ ਮਰਜ਼ੀ ਖਰੀਦ ਲਿਆ ਕਰੋ। ਆਹ ਲਓ ਜੀ, ਆਹ ਇਹਦੇ ਦੁਪੱਟੇ ਨੇ ਤੇ ਇਹਦੇ ਕਲਰ ਵੀ ਬਹੁਤ ਪਿਆਰੇ ਨੇ ਆਪਣੇ ਕੋਲੇ। ਆਹ ਲਓ ਜੀ, ਪਿਓਰ ਚਨੂਨ ਦਾ ਦੁਪੱਟਾ ਹੈ, ਫੋਰ ਸਾਈਡ ਹੈ ਇਹਦਾ। ਆਹ ਲਓ ਜੀ, ਆਹ ਇਹਦਾ ਦੁਪੱਟਾ ਹੈ ਤੇ ਇਹਦੇ 'ਚ ਆਪਣੇ ਕੋਲੇ ਕਲਰ ਬਹੁਤ ਜ਼ਿਆਦੇ ਨੇ। ਇਹ ਆਪਾਂ ਮਹਿੰਗੇ ਸੂਟਾਂ ਦੀ ਵੀਡੀਓ ਜਿਹੜੀ ਆ, ਅਗਲੀ ਵੀਡੀਓ ਆਪਾਂ ਮਹਿੰਗੇ ਸੂਟਾਂ ਦੀ ਲੈ ਕੇ ਆਵਾਂਗੇ। ਇੱਕ ਆਪਣੇ ਕੋਲੇ ਆਹ ਚੀਜ਼ ਆਈ ਪਈ ਹੈ, ਇਹ ਆਪਣੇ ਕੋਲੇ ਬਹੁਤ ਸੂਟ ਆਏ ਨੇਗੇ। ਹਾਂ, ਦਿਓ ਇਧਰ ਕਲਰ। ਇੱਕ ਆਪਣੇ ਕੋਲੇ ਆਹ ਸੂਟ ਆਏ ਨੇ, ਇਹ ਵੈਲਵਟ ਦੇ ਸੂਟ ਨੇ। ਇਹਨਾਂ ਦਾ ਰੇਟ ਬਹੁਤ ਡਿਸਕਾਊਂਟ ਤੇ ਲਾਏ ਨੇ, ਰੇਟ ਬਹੁਤ ਘੱਟ ਹੈ। ਇਹਦੇ 'ਚ ਆਪਣੇ ਕੋਲੇ ਕਾਫੀ ਕਲਰ ਨੇਗੇ। ਇਹ ਸਾਰੇ ਸੂਟ ਮੈਂ ਤੁਹਾਨੂੰ ਦਿਖਾ ਦਿੰਨੀ ਆ। ਕੇਰਾਂ ਬਹੁਤ ਸਾਰੇ ਰੰਗ ਨੇ ਇਹਨਾਂ ਦੇ। ਆਹ ਲਓ ਸਿੱਟਿਓ, ਆਹ ਲਓ ਜੀ, ਇਹ ਸੂਟ ਆਪਣੇ ਕੋਲੇ ਸੋਹਣੇ ਸੋਹਣੇ ਇਹਨਾਂ ਦੇ ਰੰਗ ਨੇਗੇ, ਬਹੁਤ ਸੋਹਣੇ ਇਹਨਾਂ ਦੇ ਡਿਜ਼ਾਈਨ ਨੇਗੇ। ਆਹ ਪਿਸਤਾ ਜਿਹਾ ਕਲਰ ਆ ਗਿਆ, ਮਹਿਰੂਨ ਕਲਰ ਆ ਗਿਆ, ਆਹ ਫਰੋਜੀ ਕਲਰ ਆ ਗਿਆ। ਆਹ ਲਓ ਜੀ, ਆਹ ਵੀ ਪਿਸਤਾ ਕਲਰ ਹੈ, ਨੀ ਮੋਰ ਪੰਖੀਆ ਕਲਰ ਆ ਗਿਆ, ਨੀਲਾ ਕਲਰ ਆ ਗਿਆ। ਆਹ ਲਓ ਜੀ, ਇਹ ਆਪਣੇ ਸੀਗੇ ਵੈਲਵਟ ਦੇ ਸੂਟ, ਇਹਨਾਂ ਦੇ ਨਾਲ ਸ਼ਾਲ ਨੇਗੇ। ਰੇਟ ਇਹਨਾਂ ਦੇ ਬਹੁਤ ਸਸਤੇ ਨੇਗੇ। ਤੇ ਇੱਕ ਆਪਣੀ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਸੋਹਣੇ ਸੋਹਣੇ ਸੂਟਾਂ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਮਿਲ ਜਾਇਆ ਕਰੂਗੀ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਦੁਕਾਨ ਦੇ ਉੱਤੇ ਵਿਜ਼ਿਟ ਕਰਿਆ ਕਰੋ, ਕਿਉਂਕਿ ਸੋਹਣੀਆਂ ਤੋਂ ਸੋਹਣੀਆਂ ਵੈਰਾਈਟੀਆਂ ਹੁੰਦੀਆਂ ਨੇ ਤੇ ਰੇਟ ਵਾਜਬ ਹੁੰਦੇ ਨੇ। ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।